ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪੁਲਾੜ ਦੀ ਇੱਕ ਅਜਿਹੀ ਖੋਜ ਬਾਰੇ ਗੱਲ ਕਰਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਕੀ ਤੁਸੀਂ ਕਦੇ ਸੋਚਿਆ ਹੈ ਕਿ ਪੁਲਾੜ ਵਿੱਚ ਵੀ ਸ਼ਰਾਬ ਹੋ ਸਕਦੀ ਹੈ? ਸ਼ਾਇਦ ਨਹੀਂ, ਪਰ ਨਾਸਾ ਦੇ ਵਿਗਿਆਨੀਆਂ ਨੇ ਇੱਕ ਅਜਿਹਾ ਅਲਕੋਹਲ ਦਾ ਬੱਦਲ ਲੱਭਿਆ ਹੈ ਜਿਸ ਵਿੱਚ ਸਾਡੀ ਧਰਤੀ ਤੇ ਮੌਜੂਦ ਸਾਰੀ ਸ਼ਰਾਬ ਨਾਲੋਂ ਕਿਤੇ ਜ਼ਿਆਦਾ ਅਲਕੋਹਲ ਹੈ। ਜੀ ਹਾਂ, ਇਹ ਕੋਈ ਮਜ਼ਾਕ ਨਹੀਂ ਹੈ। ਪੁਲਾੜ ਵਿੱਚ ਮੌਜੂਦ ਇਸ ਅਲਕੋਹਲ ਦੇ ਬੱਦਲ ਦਾ ਨਾਂ ਹੈ ਸੈਜੀਟੇਰੀਅਸ ਬੀ ਟੂ। ਇਹ ਸਾਡੀ ਮਿਲਕੀ ਵੇ ਗੈਲੈਕਸੀ ਦੇ ਕੇਂਦਰ ਦੇ ਨੇੜੇ ਸਥਿਤ ਹੈ ਅਤੇ ਇਹ ਇੱਕ ਸੌ ਪੰਜਾਹ ਪ੍ਰਕਾਸ਼ ਸਾਲ, ਲਾਈਟ ਇਅਰਸ ਤੱਕ ਫੈਲਿਆ ਹੋਇਆ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਇਸ ਬੱਦਲ ਵਿੱਚ ਇੰਨੀ ਅਲਕੋਹਲ ਹੈ ਕਿ ਇਸ ਨਾਲ ਚਾਰ ਸੌ ਟ੍ਰਿਲੀਅਨ ਟ੍ਰਿਲੀਅਨ ਬੀਅਰ ਦੇ ਗਲਾਸ ਭਰੇ ਜਾ ਸਕਦੇ ਹਨ। ਯਾਨੀ ਕਿ ਜੇਕਰ ਹਰ ਮਨੁੱਖ ਰੋਜ਼ਾਨਾ ਤਿੰਨ ਲੱਖ ਲੀਟਰ ਅਲਕੋਹਲ ਪੀਣਾ ਸ਼ੁਰੂ ਕਰ ਦੇਵੇ, ਤਾਂ ਵੀ ਇਸ ਬੱਦਲ ਨੂੰ ਖਤਮ ਕਰਨ ਵਿੱਚ ਇੱਕ ਅਰਬ ਸਾਲ ਲੱਗ ਜਾਣਗੇ। ਪਰ ਇੱਥੇ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਇਹ ਅਲਕੋਹਲ ਸਾਡੀ ਪੀਣ ਵਾਲੀ ਸ਼ਰਾਬ ਵਰਗੀ ਨਹੀਂ ਹੈ। ਇਸ ਬੱਦਲ ਵਿੱਚ ਈਥਾਨੌਲ ਈਥਾਨੌਲ ਅਤੇ ਮੀਥਾਨੌਲ ਮੈਥਾਨੌਲ ਵਰਗੇ ਕਈ ਰਸਾਇਣ ਮੌਜੂਦ ਹਨ। ਖਾਸ ਤੌਰ ਤੇ ਮੀਥਾਨੌਲ ਇੱਕ ਬਹੁਤ ਹੀ ਖਤਰਨਾਕ ਅਤੇ ਜ਼ਹਿਰੀਲਾ ਪਦਾਰਥ ਹੁੰਦਾ ਹੈ, ਜਿਸ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ। ਸਵਾਲ ਇਹ ਹੈ ਕਿ ਪੁਲਾੜ ਵਿੱਚ ਅਲਕੋਹਲ ਬਣਦੀ ਕਿਵੇਂ ਹੈ? ਇਸ ਦਾ ਜਵਾਬ ਹੈ ਕਿ ਇਸ ਬੱਦਲ ਵਿੱਚ ਕਈ ਤਰ੍ਹਾਂ ਦੀਆਂ ਗੈਸਾਂ ਅਤੇ ਧੂੜ ਦੇ ਕਣ ਮੌਜੂਦ ਹਨ। ਬਹੁਤ ਘੱਟ ਤਾਪਮਾਨ ਅਤੇ ਦਬਾਅ ਕਾਰਨ ਇਹ ਅਣੂ, ਮੋਲੀਕਿਊਲਸ ਹੌਲੀ-ਹੌਲੀ ਇੱਕ ਦੂਜੇ ਨਾਲ ਜੁੜਦੇ ਹਨ ਅਤੇ ਅਲਕੋਹਲ ਵਰਗੇ ਗੁੰਝਲਦਾਰ ਰਸਾਇਣ ਬਣਾਉਂਦੇ ਹਨ। ਖਗੋਲ ਵਿਗਿਆਨੀਆਂ ਲਈ ਇਹ ਖੋਜ ਬਹੁਤ ਮਹੱਤਵਪੂਰਨ ਹੈ। ਉਹ ਮੰਨਦੇ ਹਨ ਕਿ ਜੀਵਨ ਦੇ ਵਿਕਾਸ ਲਈ ਲੋੜੀਂਦੇ ਰਸਾਇਣ, ਜਿਵੇਂ ਕਿ ਅਲਕੋਹਲ ਅਤੇ ਹੋਰ ਆਰਗੈਨਿਕ ਮੋਲੀਕਿਊਲ, ਇਸ ਤਰ੍ਹਾਂ ਦੇ ਬੱਦਲਾਂ ਵਿੱਚੋਂ ਹੀ ਬਣੇ ਹੋਣਗੇ। ਹੋ ਸਕਦਾ ਹੈ ਕਿ ਕਰੋੜਾਂ ਸਾਲ ਪਹਿਲਾਂ ਸਾਡੀ ਧਰਤੀ ਤੇ ਵੀ ਅਜਿਹੇ ਹੀ ਕਿਸੇ ਪੁਲਾੜੀ ਬੱਦਲ ਰਾਹੀਂ ਜੀਵਨ ਦੇ ਨਿਰਮਾਣ ਲਈ ਜ਼ਰੂਰੀ ਪਦਾਰਥ ਪਹੁੰਚੇ ਹੋਣ। ਸੋ ਦੋਸਤੋ, ਭਾਵੇਂ ਤੁਸੀਂ ਪੁਲਾੜ ਵਿੱਚ ਜਾ ਕੇ ਪਾਰਟੀ ਨਹੀਂ ਕਰ ਸਕਦੇ, ਪਰ ਇਹ ਖੋਜ ਸਾਨੂੰ ਦੱਸਦੀ ਹੈ ਕਿ ਸਾਡਾ ਬ੍ਰਹਿਮੰਡ ਕਿੰਨਾ ਅਦਭੁਤ ਅਤੇ ਰਹੱਸਮਈ ਹੈ। ਇਹ ਸਾਨੂੰ ਜੀਵਨ ਦੀ ਸ਼ੁਰੂਆਤ ਨੂੰ ਸਮਝਣ ਵਿੱਚ ਮਦਦ ਕਰਦਾ ਹੈ।